ਸਾਰਾ ਦਿਨ ਬੈਠਾ ਨਾ ਫੋਨ ਨਾ ਵੇਖੀ ਜਾਈ ਤੇ ਡੰਗਰਾਂ ਨੂੰ ਪੱਠੇ ਪੁੱਠੇ ਪਾਦੀ ਭੁੱਖੇ ਨਾ ਮਰ ਜਣ ਤੇ ਤਾਂ ਸੱਦ ਨੇ ਸੀ ਧਿਆਨ ਰਹਿੰਦਾ ਵੇਖ ਲੀਆਂ ਉਹ ਗੁੜੀਆਂ ਦੀਆਂ ਛਕਲਾਂ ਕੱਢ ਕੱਢ ਕੇ ਕੁਛ ਅੱਜ ਦੀ ਵੀ ਖਬਰ ਸੁਣ ਲਿਆ ਕਰ ਲੋਕਾਂ ਦੀ ਕੀ ਕੋਈ ਉਹ ਖ਼ਬਰ ਹੀ ਵੇਖੀ ਆ ਨਾ ਤੂੰ ਕਿਵੇਂ ਹੁਣ ਤੜਕੇ ਹੀ ਤੌਰ ਕੱਢ ਲਈ ਆ ਮੈਂ ਤਾਂ ਭੋਗ ਤੇ ਜਾਨੀ ਉਹਨਾਂ ਦੇ ਭੋਗ ਤੇ ਕਿਧੇ ਜਾਣਾ ਭੋਗ ਤੇ ਤੇਨੂੰ ਪਤਾ ਨਹੀਂ ਸਾਡੇ ਰਸਤੇ ਦਟ ਚਮਰਗ ਹੋਈ ਵੀ ਐ ਮੰਮੀ ਆ ਆਪਣੀ ਚੁੰਨੀ ਪਰ ਮੰਟੀ ਕੇ ਘਰੇ ਸੀ ਹੈ ਉਹਦੇ ਘਰੇ ਕਿਵੇਂ ਜਾਵੜੀ ਮੇਰੀ ਚੁੰਨੀ ਡੈਡੀ ਉਹਨਾਂ ਨੂੰ ਸੁੰਗਰੇ ਦੇ ਕੇ ਆਏ ਆ ਕਤਲ ਸ਼ਰਮਣੀਆਂ ਦੀ ਚੌੜੇ ਤੂੰ ਸੂਗਦੇ ਮੇਰੀ ਚੁੰਨੀ ਚ ਪੰਨ ਕੇ ਤੇ ਘਰ ਤਾਂ ਕਿਸੇ ਨੇ ਖਾਦੇ ਨਹੀਂ ਕਿ ਮੈਂ ਵੀ ਪਾ ਲਈ ਜਾਵਾਂ ਚੁੰਨੀ ਮੇਰੀ ਕਿੱਦਰ ਗਈ ਕਿੱਦਰ ਗਈ ਤੇ ਤੂੰ ਮੋਜ ਨਾ ਕਰੇ ਬਾ ਦੱਸਦਾ ਨਹੀਂ ਕਰਦਾ ਨਹੀਂ ਘਰੇ ਤਾਂ ਤੇਰੇ ਵੱਲ ਲੈਣ ਵਾਸਤੇ ਹੱਥ ਟੁੱਟ ਜਾਂਦੇ ਆ ਤੇ ਉਹਨੇ ਵੀ ਕੋਈ ਗੱਲ ਮੂਂਗਰੇ ਵੀ ਫੜਾਇਆ ਮੇਰੇ ਸੌਕਣ ਦੇ ਮੈਂ ਕਦੋਂ ਫੜਾ ਕੇ ਆਇਆ ਕੀ ਪਤਾ ਕਿਵੇਂ ਜਾਵੜੀ ਇਹ ਮੈਨੂੰ ਵੀ ਪਤਾ ਵੀ ਉੱਡ ਕੇ ਤਾਂ ਨਹੀਂ ਜਾਵੜੀਗੀ ਇਹ ਕਿਹੜਾ ਕਾਂਚ ਵੀ ਸੀ ਕਿਸੇ ਦੇ ਬਨੇਰੇ ਤੇ ਜਾ ਕੇ ਬੈਗੀ ਕੀ ਪਤਾ ਕਿਵੇਂ ਜਾਵੜੀ ਮੈਨੂੰ ਕੀ ਪਤਾ ਤੇ ਤੈਨੂੰ ਪਤਾ ਤਤੂ ਗਾ ਗਿਆ ਤੇ ਉਹ ਵੀ ਫਿਰਦੀ ਹੋਣੀ ਉਥੇ ਤੇ ਤੂੰ ਉਥੇ ਤੋੜ ਕੇ ਮੂਗਰੇ ਤਾਜੇ ਤਾਜੇ ਤੇ ਉਹਨੂੰ ਲੈ ਕੇ ਫਰਾ ਤੇ ਮੇਰੇ ਜੀ ਕਹਤੇ ਤੈਨੂੰ ਚੁੰਨੀ ਨਾ ਫੋਹਾ ਦੇ ਦੇ ਤੈਨੂੰ ਕੁਰਦੇ ਤੇਰਾ ਗਾਲ ਇੱਥਾਈ ਤੈਨੂੰ ਛੱਡਾਂ ਨਾ ਮੈਂ ਉਹਦੇ ਘਰੇ ਜਾਣ ਜੋਗਰਾ ਉਹ ਮੈਂ ਕਦੋਂ ਗਿਆ ਕੀ ਪਤਾ ਕਿਵੇਂ ਜਾਵੜੀ ਚੁੰਨੀ ਮੈਨੂੰ ਕੀ ਪਤਾ ਹੁਣ ਚੁੰਨੀ ਦਾ ਹਾਂ ਕਰ ਲਈ ਚੌਹਰੇ ਦੀ ਚੁੰਨੀ ਲੈਣ ਗਈ ਸੀ ਨੂਹ ਤੇਰੀ ਗਾ ਇਹ ਕੀ ਲੈਣ ਗਈ ਸੀ ਆਪਣੀ ਇਹਨੂੰ ਕੋਣ ਜਾਣੀ ਸਕਦੀ ਕੀ ਸੇਲੀਆਂ ਚੱਕ ਲੰਨ ਜਾਈ ਸਕਦੀਆਂ ਪਰ ਤੇਰੇ ਨੱਕ ਕਤੂਤਾਂ ਦਾ ਪਤਾ ਲੱਗ ਗਿਆ ਨੂਨੋ ਵੀ ਅੱਜ ਵੀ ਇਹੋ ਜਿਹਾ ਚੌਰਾ ਹੈ ਘਰੇ ਰੋਡਾਂ ਰੱਖਿਆ ਵਾ ਉਹ ਮੈਂ ਨਹੀਂ ਗਿਆ ਕੂਗਾ ਆਹ ਰੋਹ ਮੈਂ ਤਾਂ ਕਿਤੇ ਮੈਂ ਤਾਂ ਖੇਤ ਨਹੀਂ ਜਾਂਦਾ ਹੁਣ ਕਿਤੇ ਕਿਸੇ ਪਾਸੇ ਜਾਂਦਾ ਤਾਂ ਨਹੀਂ ਮੈਂ ਮੈਂ ਕਿਹੜਾ ਜਾਣਾ ਕਿਤੇ ਤੇ ਚੁੰਨੀ ਕਿਵੇਂ ਆ ਗਈ ਆ ਉਹਨਾਂ ਦੇ ਘਰੇ ਮੈਨੂੰ ਵੀ ਪਤਾ ਯਾਰ ਚੁੰਨੀ ਕਿਵੇਂ ਜਾਵੜੀ ਹੁਣ ਉੱਥੇ ਨਾਲ ਕਿਤੇ ਮੈਂ ਉਹਨਾਂ ਦੇ ਘਰੇ ਗਿਆ ਕਿਤੇ ਵਾਸਤਾ ਉਹੀ ਯਾਰ ਕੀ ਪਤਾ ਕੀਨੇ ਕਹਿਤਾ ਮਰੀ ਜਨੀ ਆਵੇਂ ਐਵੇਂ ਮੈਨੂੰ ਕਿਸੇ ਨੇ ਕੀ ਕਹਿਤਾ ਜੇ ਕਿਸੇ ਨੇ ਬਗਾੰਦੇ ਨੇ ਕਿਆ ਹੁੰਦਾ ਤਾਂ ਮੈਂ ਮੰਨ ਲੈਂਦੀ ਚੌਰਿਆ ਮੈਂ ਤਾਂ ਤੇਰੀ ਨੂਨ ਹੀ ਆ ਕੇ ਦੱਸਿਆ ਉਹ ਵੀ ਦੋਤਿਆਂ ਵਾਲੀ ਹੋਈ ਪਈ ਐ ਕੰਜਰੀ ਹੈ ਮੇਰਾ ਖਹਿੜਾ ਨਹੀਂ ਛੱਡਦੀ ਹਜੇ ਤੱਕ ਤੇ ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਐ ਤੂੰ 70 ਸਾਲ ਦਾ ਬੁਢਾ ਹੋਇਆ ਹੈਣੀਗੇ ਹੈ ਤਾਂ ਤੂੰ ਹਜੇ ਵੀ ਆਸ਼ਕੀਆਂ ਲੜਾਉਂਦਾ ਫਿਰਦਾ ਮੈਂ ਬੁढ़ा ਕਦੋਂ ਐ ਮੈਨੂੰ ਬੁढ़ा ਕੌਣ ਕਹਿੰਦਾ ਆਪੇ ਨਹੀਂ ਤੈਨੂੰ ਬੁढ़ा ਕਹਿੰਦਾ ਤੂੰ ਹੋਈ ਪਈਆਂ ਆਹੋ ਮੈਂ ਤਾਂ ਹੋਈ ਗਈ 35 ਸਾਲ ਤਾਂ ਆਪਣੇ ਵਿਆਹ ਨੂੰ ਹੋ ਗਏ ਹੈ ਤੇ ਹਜੇ ਤੂੰ 50 ਸਾਲ ਦਾ ਹੀ ਫਿਰਦਾ 70 ਸਾਲ ਦਾ ਤੂੰ 70 ਸਾਲ ਤਾਂ ਮੈਂ ਜਵਾਂ ਸਿੱਧਾ ਤੁਰਦਾ ਤੇ ਤੁਰ ਕੇ ਖਾ ਜਾਵਾਂ ਵਿੰਗਾ ਤੁਰਦੀ ਐ ਤੂੰ ਤੇ ਮੈਂ ਤਾਂ ਆਪੇ ਵਿੰਗਾ ਤੋਂ ਨਾ ਤੇਰੀ ਜਾਨ ਨੂੰ ਜੇ ਤਾਂ ਰੋਣੀ ਐ ਬਈ ਕਿ ਸਾਰਾ ਦਿਨ ਵਿਕੰਜਰ ਕਿਸੇ ਵਾਲੇ ਆਊਗਾ ਘਰੇ ਕੁਛ ਅੱਜ ਦੀ ਚੀਜ਼ ਲਿਆਉ ਤਾਂ ਖਾਵਾਂਗੇ ਹੈ ਉਹ ਤਾਂ ਰਾਂਣ ਨੂੰ ਖਵਾਇਆ ਉਹ ਨਾ ਬਰ ਕਸੇ ਤੱਕ ਕਰੇ ਭੁੱਖੇ ਮਰਦੇ ਤੇ ਰੋਣਾ ਇਹਦੂ ਭੁੱਖੀ ਹੋਣਾ ਅਸੀਂ ਭੁੱਖੀ ਮਰਦੀਆਂ ਅਜੇ ਭੁੱਖੀ ਮਰਦੀਆਂ ਤੂੰ ਅਜੇ ਤੇ ਹੋਰ ਕੀ ਐ ਸਾਰਾ ਕੁਛ ਤਰੇ ਘਰੇ ਆ ਭੁੱਖੀ ਮਰਦੀਆਂ ਤੂੰ ਘਰੇ ਆ ਘਰੇ ਮੂਗਰੇ ਤਾਂ ਸਾਡੇ ਕੋਲੇ ਆਏ ਨਹੀਂ ਹੋ ਸਾਡੇ ਕੋਲੇ ਘਰੇ ਕੀ ਹੋ ਸਕਦਾ ਮੂਗਰੇ ਖਾਣ ਵਾਲੀ ਤੇਰੀ ਸ਼ਕਲ ਹੀ ਨਹੀਂ ਮੂਗਰੇ ਖਾਣੇ ਆਪੇ ਨਹੀਂ ਸ਼ਕਲ ਤਾਂ ਮੇਰੀ ਹੋ ਤਾਂ ਤੂੰ ਸ਼ਕਲਾਂ ਪਰਖੇਂਗਾ ਜਦ ਬਗਾਨੀਆਂ ਚੰਗਾ ਠੁੱਕ ਮਿੱਠੇ ਲੱਗਦੇ ਹੁੰਦੇ ਆ ਉਹਦੇ ਤਾਂ ਘਰ ਵਾਲੀਆਂ ਮਾਰੀਆਂ ਹੀ ਲੱਗਦੀਆਂ ਉਹਨਾਂ ਕਿੰਨੀਆਂ ਸੋਹਣੀਆਂ ਮਰਜੀ ਹੋਣ ਅਸੀਂ ਤਾਂ ਘਰੇ ਮੂੰਗਰੇ ਨਵੇਂ ਵੀ ਨਹੀਂ ਕੀਤੇ ਘਰੇ ਲੈ ਇੱਕ ਦਿਨ ਵੀ ਨਹੀਂ ਬਣਾ ਕੇ ਖਾ ਕੇ ਸਵਾਦ ਨਾਲ ਵੇਖੇ ਤੇ ਉਹਦੇ ਘਰੇ ਰਾਨੇ ਦੇ ਪਹਿਲਾਂ ਪਹੁੰਚ ਗਏ ਹੈ ਤੈਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਦੇ ਘਰੇ ਮੂੰਗਰੇ ਬਣਾ ਦੇ ਨੂੰ ਸਾਗ ਅਸੀਂ ਧਰ ਕੇ ਵੇਖੇ ਤੇ ਉਹ ਰਾਨੇ ਨੇ ਰੰਨ ਕੇ ਵੀ ਖਾ ਲਿਆ ਹੈ ਸੂਟ ਉਹਦੇ ਚੱਕ ਮੇਰੇ ਚੱਕ ਮੈਂ ਪਾਇਆ ਹੁੰਦਾ ਤਾਂ ਸਾਡੇ ਘਰੇ ਪਾਤੇ ਪਾਏ ਹੁੰਦੇ ਟੱਕੀਆਂ ਲਾ ਕੇ ਸਾਗ ਉਹਨੇ ਕਦੋਂ ਤਰਿਆ ਤੈਨੂੰ ਕੀ ਪਤਾ ਸਾਗ ਤਰਿਆ ਤੇ ਮੈਂ ਕਿਤੇ ਯਾਨੀ ਮੈਂ ਵੀ ਵੇਖ ਲਈ ਸੀਗੀ ਉਹਨੇ ਉੱਥੇ ਲੈ ਕੇ ਧਰ ਲਿਆਊਗਾ ਭਾਈ ਤੂੰ ਮੈਂ ਥੋੜੀ ਭਾ ਕੇ ਆ ਗਿਆ ਮੈਂ ਤਾਂ ਜਦੋਂ ਇੱਕ ਤੇਰੇ ਤੇ ਜਸਬੂਤ ਜਿਹਾ ਡੱਕਾ ਚ ਕੀ ਨਹੀਂ ਕਰਦੀ ਮੈਂ ਤਾਂ ਤੇਤੇ ਯਕੀਨ ਕਰ ਸੀ ਲੋਕ ਮੈਨੂੰ ਉਥੇ ਰਦਾ ਦੱਸ ਦਿੰਦੇ ਸੀ ਮੈਂ ਕਹਿੰਦੀ ਸੀ ਨਹੀਂ ਇਹ ਨਹੀਂ ਜਾਂਦਾ ਹੁਣਾ ਕਿਸੇ ਕੋਲੇ ਤੇ ਪਰ ਜੇ ਸਬੂਤ ਮੂਰੇ ਆ ਗਿਆ ਹੁਣ ਤਾਂ ਤੇnga ਸਾਰੀਆਂ ਨੜੇ ਆਂ ਉੱਦਣ ਨਹੀਂ ਆ ਸਾਰਾ ਕੁਛ ਤੂੰ ਉਹਨਾਂ ਦੇ ਘਰ ਦੇ ਤਾ ਜਿਹੜਾ ਤੂੰ ਲੱਖ ਰੁਪਏ ਦਾ ਲੋਨ ਕਰਾਇਆ ਉਹ ਵੀ ਰੰਨ ਦੀ ਤੂੰ ਕਮਰੇ ਪੂਆ ਕੇ ਤਰ ਤੇ ਕੋਠੇ ਤੇ ਪਾਈ ਹੂ ਚੁੰਨੀ ਪਰੇ 20 ਇੰਨੀ ਡੱਗ ਪਈ ਹੋਣੀ ਹੁਣੇ ਘਰੇ ਉੱਥੇ ਲੈ ਗਈ ਹੋਊਗੀ ਔਰ ਔਰ ਮੈਂ ਥੋੜੀ ਉ ਨੰਗਾ ਫੜਾਉਂਦਾ ਫਿਰ ਤਾਂ ਮੂੰਹ ਘਰੇ ਤਾਂ ਨਹੀਂ ਉੱਡੀ ਜਾਵੇ। ਹੁਣ ਤਾਂ ਬਹੁਤ ਚਿਰ ਹੋ ਗਿਆ। ਮੈਂ ਤਾਂ ਉਹ ਮੂੰਹ ਨਹੀਂ ਵੇਖਿਆ ਉਹਦਾ ਕਿਤੇ। ਆਹੋ ਆਪੇ ਹੀ ਨਹੀਂ ਵੇਖਿਆ ਗਾ ਬਠਿੰਡਾ ਬੁਟੀਕ ਤੋਂ ਲਿਆ ਲੈ ਕੇ ਤੇ ਸੂਟ ਲਿਆ ਲੈ ਕੇ ਉਹਨੇ ਪਾਉਣਾ ਬੰਦਾ ਉਹਦੇ ਸਿਰ ਤੇ ਹੈ ਨਹੀਂ। ਉਹ ਕਿਹਨੂੰ ਪਾਪਾ ਵਿਖਾਉਂਦੀ ਤੇਰੇ ਵਰਗੇ ਚੌੜਿਆਂ ਨੂੰ ਵਿਖਾਉਂਦੀ ਐ। ਸ਼ੂਟ ਉਹ ਕੰਮ ਕਰਦੀ ਆ ਉਹ। ਤਾਂ ਪਾਉਂਦੀ ਆ ਉਹ ਸ਼ੂਟ ਮਰੀ ਜੰਨੀ ਐ। ਤੇ ਤੈਨੂੰ ਕੀ ਪਤਾ ਕੰਮ ਕਰਦੀ ਐ ਫੇਰ ਕਿੱਗਾ ਘਰੇ ਬੈਠੀ ਐ। ਜੇ ਤੂੰ ਜਾਣਦਾ ਤਾਂ ਤੈਨੂੰ ਤਾਂ ਹੀ ਪਤਾ ਉਹ ਕੰਮ ਬੁੜੀਆਂ ਜਿਹੜਾ ਕੋਈ ਕੰਮ ਕੋਈ ਕੜਾਈ ਦਾ ਸਲਾਈ ਦਾ ਇਹੋ ਜਿਹਾ ਕੰਮ ਕਰਦੀਆਂ ਕੋਈ ਆਪਦੇ ਘਰੇ ਵੀ ਕੰਮ ਚਲਾਏ ਹੁੰਦੇ ਤੇਰੇ ਵਾਂਗ ਸਾਰੀ ਉਹਦੀ ਰੋਟੀਆਂ ਖਾਂ-ਖਾ ਕੇ ਤੇ ਬੰਜੇ ਥੋੜੀ ਭਣਦੀ ਆ ਉਹ ਅਸੀਂ ਤਾਂ ਸਾਡੇ ਤਾਂ ਮੰਜੇ ਤੈਨੂੰ ਦੱਸ ਗਏ ਤੇ ਉਹਦੇ ਤਾਂ ਨੀਂਦ ਨਹੀਂ ਜਾ ਕੇ ਟੁੱਟੇ ਮੰਜੇ ਨਹੀਂ ਜਾ ਕੇ ਕਮਾਈ ਕੇ ਸਰਦੂ ਹੁੰਦਾ ਰਹਿਣਾ ਉੱਤੇ ਪਾਈ ਕੇ ਹੰਬ ਜਾਂਦੀ ਐ ਹੰਬ ਜਾਂਦੀ ਐ ਅੱਜ ਕੱਢ ਲਈ ਤੌਰ ਤੇ ਜਾਨੀ ਆ ਭੋਗ ਤੇ ਦੂਜੇ ਇੱਕ ਦਿਨ ਕੱਢ ਲਈ ਤੌਰ ਫਲਾਨਿਆਂ ਦੇ ਭੋਗ ਤੇ ਭੈਣਰਾ ਮੈਨੂੰ ਤਾਂ ਪਤਾ ਨਹੀਂ ਲੱਗਦਾ ਰਿਸ਼ਤੇਦਾਰੀ ਕਿਹੜੀ ਚ ਭੋਗ ਹੈ ਤੂੰ ਗਾਂ ਦੀ ਗਾਂ ਤਰੀ ਫਰਦੀ ਨੀ ਨਾਨੀ ਦੋਤੀ ਦੇ ਵੀ ਤੇ ਜੇ ਤੂੰ ਜਾਣ ਜੋਗਰਾ ਹੋਵੇ ਮਰ ਜਾਏ ਤੇ ਫਿਰ ਮੈਨੂੰ ਕੀ ਲੋੜ ਹੈ ਮੈਂ ਤਾਂ ਤੇਰੇ ਥਾਂ ਵੀ ਤੇ ਆਪਸੇ ਆਪਾ ਕਰਨਾ ਪੈਂਦਾ ਇਹ ਤਾਂ ਘਰ ਮੰਜੇ ਦੇ ਘਰੇ ਤਾਂ ਮੈਨ ਹਏ ਆ ਦੁਖਦਾ ਹਾ ਆ ਦੁਖਦਾ ਤੇ ਜੇ ਤੂੰ ਉਹਦੇ ਜਾਣੇ ਕਿ ਤੀੜ ਦੇ ਰੰਦੇ ਘਰੇ ਤੇ ਉਹਦੇ ਉਹ ਚੰਗੀ ਲੱਗਦੇ ਉਹ ਤੇ ਦੁੱਖਦਾ ਵੀ ਕੁਛ ਨਹੀਂ ਗਾ ਘੋੜੇ ਵਰਗਾ ਬਣ ਜਾਂਦਾ ਤੂੰ ਤੇ ਮੈਂ ਹੈ ਹੀ ਘੋੜੇ ਵਰਗਾ ਕੰਮ ਕਰਦਾ ਮੈਂ ਸਾਰਾ ਤੂੰ ਵੀ ਕਰਦੀ ਆ ਤੂੰ ਕਿਤੇ ਵਿਚਾਰੀ ਕੁੜੀ ਨਾ ਕਿਤੇ ਲੀੜੇ ਧਵਾਏ ਕਿਤੇ ਤੂੰ ਉਹਦੇ ਨਾਲ ਪੋਚਾ ਲਵਾਇਆ ਕਿਤੇ ਸਾਰੀ ਦਿਹਾੜੀ ਸਫਾਈਆਂ ਉਹ ਕਰਦੀ ਆਥ ਨੇ ਵਿਚਾਰੀ ਨਹਾ ਕੇ ਉਹਦੋਂ ਨੂੰ ਰੋਟੀ ਦਾ ਟਾਈਮ ਹੋ ਜਾਂਦਾ ਕਿਤੇ ਰੋਟੀ ਪਕਵਾਈਏ ਤਵੈਨ ਤੇ ਤੂੰ ਬੋਈ ਨਾ ਬੈਈਂ ਨੀ ਯਾਰ ਯਾਈ ਚ ਲੈ ਕੇ ਕੰਬਲ ਤੇ ਕਿਤੇ ਫੜ ਲੈਨੀ ਆ ਮਾਲਾ ਤੇ ਕਿਤੇ ਵਾਹਿਗੁਰੂ ਵਾਹਿਗੁਰੂ ਕਰਨ ਲੱਗੀ ਨੀ ਕਿਤੇ ਚੱਲ ਤੂੰ ਮਹਾਰਾਜ ਦਾ ਨਾਮ ਲੈਣਾ ਮੈਂ ਨਹੀਂ ਕਹਿੰਦਾ ਵੀ ਮਹਾਰਾ ਪਰ ਤੂੰ ਕੰਮ ਵੀ ਨਾਲ ਨੂੰ ਦੇ ਕਰਾਇ ਅੱਜ ਜਿੱਦੇ ਤੂੰ ਭੋਗ ਹੁੰਦਾ ਹੈ ਤੇ ਤੂੰ ਦੰਬ ਚੱਕ ਤੁਰਦੀ ਆ ਚੜਦੇ ਚ ਤੂੰ ਸ਼ੂਟ ਘੱਟ ਪਾਉਣੀ ਆ ਤੂੰ ਕਿਹਨੂੰ ਵਿਖਾਉਣ ਜਾਣੀ ਮੈਨੂੰ ਦੱਸ ਪਹਿਲਾਂ ਤੈਨੂੰ ਸੂਰਤ ਮੇਰੇ ਦੱਸ ਗਏ ਤੇ ਮੇਰੇ ਤੈਨੂੰ ਕੰਨ ਨਹੀਂ ਵਿਸੇਗੇ ਵੀ ਸਾ ਤੈਨੂੰ ਖਾਲੀ ਕਰਨੇ ਤਾਂ ਤੂੰ ਹੀ ਫਰਦੀ ਏ ਤੈਨੂੰ ਸ਼ਰਮ ਨਹੀਂ ਆਉਂਦੀ ਕੀ ਉਹਦੇ ਕਿਵੇਂ ਤਿੰਨ ਤਿੰਨ ਪਾਏ ਹੁੰਦੇ ਆ ਉਹੋ ਤਾਂ ਚੱਕ ਕੇ ਨੂਹ ਨੂੰ ਫੜਾਤੇ ਸੀਗੇ ਸਾਰੇ ਹੀ ਉਹ ਕਹਿੰਦੀ ਆਹ ਇਹੋ ਜੇ ਕਰਾਉਣੇ ਆ ਤੂੰ ਮੇਰੇ ਵੀ ਕਾਂਟੇ ਵਿੱਚ ਪਾਲਾ ਆਪਣੀ ਨੂਹ ਵਾਸਤੇ ਉਹੋ ਉਦੋਂ ਤਾਂ ਤੈਨੂੰ ਇੱਕ ਰੱਖ ਲੈਂਦੀ ਤੈਨੂੰ ਮੈਂ ਕਿਹਾ ਸੀ ਰੱਖ ਲੈ ਤੇ ਨੂਹਾਂ ਨੂੰ ਅਗਲਾ ਪਾਉਂਦਾ ਨਹੀਂਗਾ ਜੇ ਤੇਰੇ ਵਰਗਾ ਚੌਰਾ ਬਣ ਜਾਏ ਤੇ ਪੁੱਤ ਤੇ ਨੂਹ ਖਾਲੀ ਫਰਦੇ ਰਹਿ ਆਪਦੇ ਪਾਏ ਕੀ ਸੋਨੇ ਲੱਗਣਗੇ ਉਹ ਖਰੇ ਖਾਲੀ ਫਰਦੇਤ ਕਾਲੀ ਬਜਾ ਤੂੰ ਆਪ ਦਾ ਭੁਗ ਭਗ ਤੇੜਾ ਤੇ ਜਾਣਾ ਜਾਵੜਾ ਮੇਰਾ ਖਿਹੜਾ ਛੱਡ ਤੇ ਮੇਰਾ ਤੂੰ ਖਿਹੜਾ ਛੱਡ ਮੈਨੂੰ ਦੇ ਤਲਾਕ ਤੇ ਤੂੰ ਰੰਨ ਦੇ ਘਰੇ ਵਸ ਜਾ ਜਾ ਕੇ ਤਾਂ ਹੀ ਤਾਂ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾਗਾ ਤੂੰ ਜਾ ਜਾ ਮੈਂ ਤਾਂ ਦੋ ਦਿਨਾਂ ਚ ਲਿਆਉਂਗਾ ਇੱਥੇ ਮੈਂ ਤੈਨੂੰ ਦੱਸਿਆ ਨਹੀਂ ਆਪਦੇ ਭਰਾਵਾਂ ਨੂੰ ਨਹੀਂ ਤੇਰੀ ਵੱਡ ਕੇ ਇਹਨੇ ਟੋਟੇ ਕਿਹੜਾ ਨਾ ਕਰ ਦਿੰਦੇ ਨਹੀਂ ਇਹੋ ਜਾ ਮੈਂ ਨਹੀਂ ਇਹੋ ਜਾ ਨਹੀਂ ਜਾਂਦਾ ਐਵੇਂ ਤੈਨੂੰ ਕੋਈ ਕੀ ਪਤਾ ਕਿਵੇਂ ਜਾਵੜੀ ਚੁੰਨੀ ਅੱਗ ਲੱਗ ਗਈ ਤੇ ਮੁੰਡਾ 35 ਸਾਲ ਦਾ ਹੋਣ ਲੱਗਾ ਤਾਂ ਹੀ ਹੁੰਦਾ ਤੇਰੀਆਂ ਕਰਤੂਤਾਂ ਕਰਕੇ ਤੁਹਾਨੂੰ ਰਿਸ਼ਤਾ ਨਹੀਂ ਹੁੰਦਾਗਾ ਉਹ ਘਰੇ ਕਮਾਰਾ ਫਿਰਦਾ ਕਮਾਰ ਤੇ ਕੋਈ ਨੌਕਰੀ ਤੇ ਲੱਗੂਗਾ ਕੋਈ ਕੰਮ ਚਲਾਊਗਾ ਕੋਈ ਆਪਦਾ ਹੁਣ ਪੰਜਾ ਸੱਤਾ ਕਿੱਲੇ ਵਾਲ ਨੂੰ ਰਸਤੇ ਰਸਤੇ ਨਹੀਂ ਹੁੰਦੇਗੇ ਵਾਂ ਤਾਂ ਸਾਰਾ ਆਪਣੇ ਕੋਲੇ ਪੰਜ ਕਿੱਲੇ ਆ ਤੇ ਬਣਾ ਲੈਂਦਾ ਜੀ ਵੱਡਾ ਹੀ ਕਿੱਲੇ ਆਉਂਦੇ ਛੋਟਾ ਦਾ ਵੱਡਾ ਦਾ ਚੱਲ ਕੰਮ ਕਰਦਾ ਉਹਦਾ ਛੋਟਾ ਹੁਣ ਤੱਕ ਤੇ ਉਧਰ ਨੂੰ ਨਿਕਲ ਜਾਂਦਾ ਕਿਤੇ ਉਧਰ ਨੂੰ ਨਿਕਲ ਜਾਂਦਾ ਇਹ ਰਸਤੇ ਨਹੀਂ ਹੁੰਦੇਗੇ ਹਾਂ ਰਸਤੇ ਰਸਤੇ ਹੁਣ ਜੱਟਾਂ ਨੇ ਸਾਰੀਆਂ ਕੁੜੀਆਂ ਬਾਹਰ ਘਲਤੀਆਂ ਜੱਟਾਂ ਦੀ ਜੱਟਾਂ ਦੇ ਮੁੰਡੇ ਨੂੰ ਕਿਸੇ ਨੂੰ ਰਸਤਾ ਨਹੀਂ ਹੁੰਦਾ ਪੰਜਾ ਪੰਜਾ ਕਿੱਲੇ ਵਾਲੇ ਨੂੰ ਛੱਡ ਅੱਛਾ ਮੁੰਡੇ ਮੇਰੇ ਤਾਂ ਰਸਤਾ ਨਹੀਂ ਹੁੰਦਾ ਤੇ ਤੂੰ ਕਿਵੇਂ ਦੋ ਦੋ ਰੱਖੀ ਬੈਠਾ ਸਾਰੀ ਉਮਰ ਦਾ ਤਾਂ ਤੂੰ ਕਰੇਵਾ ਭਰਾ ਦਾ ਉਹਦੇ ਨਾਲ ਜਾ ਕੇ ਦੋ ਰੱਖਣੀਆਂ ਕਿਹੜਾ ਸੌਖੀਆਂ ਇਹ ਵੀ ਮਿਹਨਤ ਕਰਨੀ ਪੈਂਦੀ ਐ ਬਹੁਤ ਜਿਆਦੇ ਹੱਡ ਫੁੱਕਣੇ ਪੈਂਦੇ ਆ ਫੇਰ ਜਾ ਕੇ ਰੱਖਣੀਆਂ ਪੈਂਦੀਆਂ ਮੰਦ ਨਹੀਂ ਆ ਕੁੱਤਾ ਕੋਲੇ 5 ਕਿੱਲੇ ਰਹਿ ਗਏ ਪੁੱਤਾਂ ਦੀ ਅੱਜ 10 ਕਿੱਲੇ ਬਣ ਜਾਂਦੀ ਹਾਂ ਦੋ ਪੁੱਤਾਂ ਦੀ ਬਣ ਜਾਂਦੀ 10 ਕਿੱਲੇ ਆਪ ਵੀ ਆਪਾਂ ਐਸ਼ ਕਰਨੀ ਸੀ ਜੱਟ ਨੇ ਅੱਛਾ ਕਰੀ ਜਾਂਦਾ ਹੁਣ ਤੂੰ ਜਿੱਥੇ ਮਰਜ਼ੀ ਜਾ ਜਾ ਉਹਦੇ ਭਰਾਵਾਂ ਨੂੰ ਸਾਥ ਜਿਹੜਿਆਂ ਨੂੰ ਸਾਥ ਦੀ ਐ ਅੱਛਾ ਤੇ ਤੂੰ ਦੋ ਦੋ ਉਹਦੇ ਨਾਲ ਆ ਕਰੇ ਵਾ ਭਰਾਲਾ ਖੜਾ ਛੱਡ ਸਾਡਾ ਨਿਕਲ ਘਰੋਂ ਜਾ ਨਾ ਤੈਨੂੰ ਮੁੰਡੇ ਦੇ ਹੱਥੋਂ ਮੈਂ ਦੱਸਦੀ ਆ ਐਨੂੰ ਤੇਰੇ ਭੰਨਣ ਦੇ ਗਿੱਟੇ ਤੇਰੇ ਉਹ ਮੇਰਾ ਇਹ ਹੈਗਾ ਤੇਰਾ ਜੇ ਤਲਾਕ ਲੈਣਾ ਨਾ ਤੇ ਚੁੱਪ ਕਰਕੇ ਆਉਂਦਾ ਡੰਡਾ ਡੇਰਾ ਚੱਕ ਤੇ ਆ ਜਾਵਾ ਆਜਾ ਆਪਣੇ ਪੇਕੀ ਤੂੰ ਜਾ ਰਾਂਨੇ ਕੋਲੇ ਜਿਹੜੀ ਨੂੰ ਰੱਖੀ ਬੈਠਾ ਨਵੀਂ ਨੂੰ ਮੈਂ ਨਹੀਂ ਜਾਂਦਾ ਮੈਂ ਨਹੀਂ ਜਾਂਦੀ ਮੈਂ ਤਾਂ ਤੇ ਪੁੱਤਾਂ ਦੇ ਸਿਰ ਤੇ ਰਹੂੰਗੀ ਤੇਰੀ ਤਾਂ ਅਸੀਂ ਠੂਈ ਨਹੀਂ ਮਾਰਦੇ ਦਫਾ ਹੋ ਪਰੇ ਲੈ ਮਾ ਕਰੋ ਵੀ ਫੱਦੇ ਤੇਰੇ ਵਰਗੇ ਕਤੀੜ ਇੱਥੇ ਤੂੰ ਵੀ ਫਿਰਦੇ ਤੇ ਤੇਰਾ ਵੀ ਕੋਈ ਰੱਖਿਆ ਹੋਊਗਾ ਜਿਹੜਾ ਵੀ ਫਿਰਦੇ ਕਹੀ ਜਾਨੀ ਐ ਤੇ ਮੈਂ ਤਾਂ ਪੁੱਤ ਜਉਂਦੇ ਵਾਸਤੇ ਰਾਂ ਕੋਠੇ ਜਿੱਦੇ ਦੋ ਹੈਗੇ ਤੂੰ ਹੀ ਮਾਰਦੇ ਐ ਤੇ ਤੇਰੇ ਅਰਗਣ ਛੜੇ ਜਟਨ ਛੜ ਕੇ ਹਾਏ ਵੇ ਤੂੰ ਮਰ ਜਾਵੇ ਉਹ ਮੈਂ ਤੇਰੇ ਮੇਰੇ ਮੇਰਾ ਤਾਂ ਵੱੱਜ ਗਈ ਨਾ ਵੇਖ ਲੈ ਭੈੜੀਊਂਗੀ ਤੇਰੇ ਨਾਲ ਹਾਏ ਵੇ ਤੂੰ ਮਰ ਜਾਵੇ ਮੇਰੇ ਮਗਰੋਂ ਲੱਗੇ ਵੇ ਵੇ ਜਾਓ ਮਾਰ ਦੇ ਵੇ ਉਹ ਕਿਆ ਤੁਸੀਂ ਜਰੂਰ ਕੱਢ ਰੱਖਿਆ ਨਾ ਤੇ ਨਦਾ ਓਏ ਇਹੀ ਪਤਾ ਨਹੀਂ ਯਾਰ ਕੀ ਹੋਇਆ ਵਾ ਵੇਖ ਲੈ ਤੇਰੀ ਮਾਂ ਕੀ ਹੋਇਆ ਵਾ ਕਿ ਸਾਰਾ ਕੁਝ ਪਤਾ ਮੈਨੂੰ ਉਹ ਉੱਥੇ ਸੱਤ ਤਾਂ ਹੀ ਸੁਣਦਾ ਤੂੰ ਉਹ ਸੁਣਦਾ ਫਿਰ ਆ ਚੁੰਨੀ ਸੀਗੀ ਪਤਾ ਨਹੀਂ ਉਧਰ ਵੀ ਵੂਚ ਡੈਗ ਪੀ ਉਹਨਾਂ ਦੇ ਘਰੇ ਐਵੇਂ ਡੈਗ ਪੀ ਕੱਲਾ ਕੱਲਾ ਉੱਥੇ ਬੈਠਾ ਸਾਥ ਚ ਦੱਸਦਾ ਤੇਰੇ ਕਰਤੂਤਾਂ ਬਾਰੇ ਸਾਰੀ ਉਮਰ ਹੋ ਗਈ ਹੁਣ ਤਾਂ ਸੁਧਰ ਜਾ ਯਾਰ ਉਹ ਸੁਧਰਿਆ ਵਈਆਂ ਮੈਂ ਕਿਹੜਾ ਗਿਆਨ ਕਿਤੇ ਉਹਨਾਂ ਦੇ ਘਰੇ ਬਾਣੂ ਗਿਆਗਾ ਤੂੰ ਤਾਂ ਹੀ ਤਾਂ ਮੇਰਾ ਨਹੀਂ ਕੁਝ ਬਣਦਾ ਤੇਰਾ ਬਣ ਜੂਗਾ ਤੇਰਾ ਕੀ ਬਣਾਉਣਾ ਤੂੰ ਦੱਸ ਹਰੇਕ ਰਸਤੇ ਆ ਹਾਂ ਕਰਕੇ ਮੁੱਕਰ ਜਾਂਦੇ ਆ ਪਹਿਲਾ ਦੁਕਾਨ ਦਾ ਮੁੰਡਾ ਬਹੁਤ ਵਧੀਆ ਸਹੀ ਆ ਓਕੇ ਆ ਜਦੋਂ ਤੇਰੀਆਂ ਕਰਤੂਤਾਂ ਪਤਾ ਲੱਗਦੀਆਂ ਆਪੇ ਅਗਲੇ ਮੋੜ ਜਾਂਦੇ ਆ ਵੀ ਪਤਾ ਜਦੋਂ ਪਿਓ ਚੌਰਾ ਉਹ ਨੋਤੀ ਤੇ ਵੀ ਮਾੜੀ ਅੱਖ ਰੱਖੂਗਾ ਤੇ ਮੜਾ ਵੀ ਐਡੇ ਐਡੇ ਜਵਾਕ ਹੋ ਜਾਣਾ ਬੰਦੇ ਨੂੰ ਉਹੀ ਸੁਧਰਨਾ ਚਾਹੀਦਾ ਸ਼ਰਮ ਮੰਨ ਕੁਛ ਨਾ ਕੁਛ ਕੰਮ-ਕੁਮ ਕਰ ਲਿਆ ਕਰੋ ਕੋਈ ਭੋਰਾ ਕੋਈ ਜਾ ਕੋਈ ਨੌਕਰੀ-ਨਾਕਰੀ ਦੇ ਕੋਈ ਫਾਰਮ ਭਰ ਦੇ ਜਾਂ ਕੋਈ ਕੰਮ ਕੋਈ ਹੋਰ ਚਲਾ ਲਾ ਕੋਈ ਆਇਂ ਰਸਤੇ ਥੋੜੀ ਹੋਣਾ ਤੈਨੂੰ ਵਿਲੇ ਫਿਰ ਤੈਨੂੰ ਕੋਈ ਰਸਤਾ ਨਹੀਂ ਕਰਦਾਗਾ। ਐ ਤੂੰ ਬੀਸੀ ਲੱਗਿਆ ਸੀ। ਤੂੰ ਕੋਈ ਨੌਕਰੀ ਤਾਂ ਸੀਗਾ। ਤੂੰ ਸਾਰੀ ਉਮਰ ਤੂੰ ਦੋ ਰੱਖੀ ਬੈਠਾ। ਉਹ ਮੈਂ ਤਾਂ ਕੰਮ ਮੈਨੂੰ ਤਾਂ 5 ਕਿੱਲੇ ਆਉਂਦੇ ਸੀਗੇ ਤਾਂ ਮੈਨੂੰ ਰਸਤਾ ਕਰਤਾ। ਜੇ ਰੱਖੀ ਦੋ ਰੱਖੀਆਂ ਮੈਂ ਕਿਹੜੀਆਂ ਦੋ ਰੱਖੀਆਂ। ਤੂੰ 5 ਤੋਂ 10 ਨਾ ਬਣਾ ਲੇ। 7 ਸੀ 7ਾਂ ਚੋਂ ਵੀ 5 ਰਹਿ ਗਏ ਉਹ ਮੈਂ ਤਾਂ ਨਹੀਂ ਖਾ ਗਿਆ। ਮੇਰੀ ਸੁਣ ਲੈ ਗੱਲ। ਹੂੰ। ਜਾ ਤਾਂ ਆਪਦੀਆਂ ਹਰਕਤਾਂ ਸੁਧਾਰ ਲੈ। ਜੇ ਮੈਨੂੰ ਉਹਨਾਂ ਦੀ ਗਲੀ ਦੇ ਮੂਰਦੀ ਨਾਕਦਾ ਵੀ ਦੱਸ ਗਿਆ ਨਾ ਉਹਨਾਂ ਦੇ ਗੇਟ 'ਚ ਖੜਾ ਦੱਸ ਗਿਆ ਜਾਂ ਬੁਲਾਉਂਦਾ ਦੱਸ ਗਿਆ ਜਾਂ ਮੈਨੂੰ ਕਿਸੇ ਨੇ ਕੋਈ ਗੱਲ ਕਹਿ ਤੀ ਤੇਰੀ ਲੱਤ ਮੈਂ ਤੋੜੂੰ ਉਹ ਤੋੜਨ ਨਾ ਤੋੜਨਾ ਸੁਣ ਲਾ ਮੇਰੀ ਗੱਲ ਕੰਨ 'ਚ ਪਾ ਲਾ ਸਾਰੀ ਉਮਰ ਉਹ ਰੋਂਦੀ ਪੈੜਦੀ ਮਰ ਗਈ ਰੋਂਦੀ ਇਹ ਤਾਂ ਯਾਰ ਤੀਜੇ ਦਿਨ ਰੋਂ ਰੋਂਨ ਪੈਣ ਲੱਗ ਜਾਂਦੀ ਹੈ ਤੀਜੇ ਦਿਨ ਉਹ ਤੇਰੇ ਦੁੱਖ ਨੂੰ ਰੋਂਦੀ ਆ ਉਹ ਮੈਂ ਹੀ ਰੋਂਦੀ ਆ ਦੁੱਖੇ ਨੂੰ ਕੀ ਆ ਸਾਰੀ ਉਮਰ ਦੀ ਐਸੀ ਕਰਦੇ ਦੁੱਖ ਹੈ ਨਹੀਂ ਗਾਣ ਉਹਦਾ ਬਣਦਾ ਦਰਜਾ ਨਹੀਂ ਦਿੰਦਾ ਤੋਹਨ ਉਹਨਾਂ ਦੇ ਘਰੇ ਮੈਨੂੰ ਪਤਾ ਹੈਗਾ ਸਾਰੀ ਗੱਲ ਸੁਣੀ ਜਾਂਦਾ ਸੀ ਮੈਂ ਮੂੰਗਰੇ ਇਹਨੇ ਤਾਂ ਕਦੇ ਸੀ ਆਪਾਂ ਤਾਂ ਹਜੇ ਨਵੇਂ ਨਹੀਂ ਕੀਤੇ ਉਹਨਾਂ ਦੇ ਘਰੇ ਕਿਵੇਂ ਪਹੁੰਚ ਗਏ ਚੁੰਨੀ ਉੱਡ ਕੇ ਥੋੜੀ ਜਾਵੜੀ ਉਹਨਾਂ ਦੇ ਘਰੇ ਪਹਿਲਾਂ ਇਹ ਮੈਨੂੰ ਦੋ ਚਾਰ ਆ ਦੀ ਗੱਲਾਂ ਦੱਸੀਆਂ ਕਿਸ ਨੇ ਜਦੋਂ ਮੈਂ ਬਾਹਰ ਬੈਠਾ ਸੁਣਦਾ ਨਾ ਵੀ ਤੇਰਾ ਪਿਓ ਆਏ ਆਏ ਆ ਮੈਨੂੰ ਪਤਾ ਕੀ ਬੀਤਦੀ ਆ ਸ਼ਰਮ ਮੰਨ ਕੋ ਤੌੜਾ ਝਾਟਾ ਹੋਇਆ ਪਿਆ ਤੇਰਾ ਜਦੋਂ ਤੂੰ ਖੇਤੋਂ ਆਉਣਾ ਖੇਤੋਂ ਸਬਜ਼ੀ ਭਾਜੀ ਤੋੜ ਕੇ ਲਿਆਉਣਾ ਸਿੱਧੀ ਘਰੇ ਕਿਉਂ ਨਹੀਂ ਲਿਆਉਂਦਾ ਉਹਨਾਂ ਦੇ ਘਰੇ ਕਿਉਂ ਜਾਂਦੀ ਆ ਸਿੱਧੀ ਪਹਿਲਾਂ ਉਹ ਕਿਹੜੀ ਉਹਨਾਂ ਦੇ ਘਰੇ ਕੀ ਕਰ ਰੁਕਦਾ ਹੁੰਦਾ ਨਾ ਉਹ ਮੈਂ ਕਦੋਂ ਗਿਆ ਯਾਰ ਕਿਤੇ ਉਹ ਮੈਂ ਆਪ ਆਪ ਦੀਆਂ ਖਾਣਾ ਵੇਖਿਆ ਉਹ ਕਿਤੇ ਪਾਣੀ ਪੀਣ ਵੜ ਗਿਆ ਤਾਂ ਇਹ ਤਾਂ ਨਹੀਂ ਮੈਂ ਉਹਨਾਂ ਦੇ ਘਰੇ ਸਮਾਨ ਫੜਿਆ ਨਹੀਂ ਘਰੇ ਨਹੀਂ ਮਿਲਦਾ ਤੈਨੂੰ ਪਾਣੀ ਘਰੇ ਮਿਲਦਾ ਘਰੇ ਤਾਂ ਗਾਣਾ ਮਿਲਦਾ ਮੈਂ ਤੈਨੂੰ ਲਾਸਟ ਵਾਰੀ ਸਮਝਾਤੀ ਆ ਬਾਪੂ ਮੇਰੀ ਸੁਣ ਲੈ ਗੱਲ ਇਹ ਨਾ ਹੋਵੇ ਤੇਰੀ ਘਰਵਾਰth ਹੀ ਉੱਠੇ ਉਹ ਨਹੀਂ ਮੈਂ ਮਤ ਦਾ ਕਲੇਸ਼ ਚੰਗਾ ਨਹੀਂ ਹੁੰਦਾ ਕਿਸੇ ਨਾਲ ਕਿਸੇ ਨੂੰ ਲੈ ਕੇ ਬਹਿ ਜਾਂਦਾ ਹੁੰਦਾ ਸੁਧਰਕਾਰਕ ਤਾਂ ਸੁਧਾਰ ਲਾਭਦਿੰਗਾ ਮੈਂ ਸੁਧਰਿਆ ਮੈਂ ਹੀ ਆ ਬੁੱਢੀ ਉਮਰੇ ਤੁਸੀਂ ਕੀ ਕਰਤੂਤਾਂ ਫੜੀਆਂ ਯਾਰ ਸ਼ਰਮ ਨਹੀਂ ਮੰਨਦਾ ਤੂੰ ਉਹ ਵਿਚਾਰੇ ਲੋਰ ਹੁੰਦੀ ਕਰਨ ਲਾਉਂਦੀ ਆਂ ਚੱਲ ਕੋਈ ਨਾ ਤੈਨੂੰ ਖੜਾ ਲੈ ਤੂੰ ਇਹਦੀ ਤੋੜ ਨੂੰ ਲੱਤਾਂ ਮੈਂ ਵੇਖਣ ਲੈ ਮਗਵਾਉਣ ਕਿਸੇ ਦਿਨ ਉਹਦੇ ਬਾਹਰ ਤੇ ਖੜੇ ਨੂੰ ਚੱਲ ਜਾ ਤੂੰ ਭੋਗ ਤੇ ਜਾ ਜੇ ਖੜੀ ਹੋ ਕੋਈ ਨਹੀਂ ਜਾਇਆ ਜਾ ਆ ਲੀਡੇ ਦੇ ਖਾਮ ਦੀ ਉੱਤੇ ਹਲਦਰ ਜਾ ਜਾਇਆ ਤੂੰ ਕੋਈ ਨਹੀਂ ਹੁਣ ਫੇਰ ਨਾ ਉੱਤਰ ਉਹਨਾਂ ਦੇ ਬਾਹਰ ਕਾ ਜਾਵਣੀ 국민의동당은 정부와 아주 크고 일그